ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਿਓ ਤੇ ਸਬਸਕ੍ਰਾਈਬ ਕਰਕੇ ਸਾਨੂੰ ਜ਼ਰੂਰ ਦੱਸਿਓ।
ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ। ਕਿਵੇਂ ਕਰਿਆ ਤਿਆਰ ਜਾ ਹੋ ਫਿਰਦਾ ਓਏ?
ਬਾਈ ਜਾਣਾ ਯਾਰ ਮੈਂ ਪਿੰਡ।
ਕਿਉਂ?
ਹੋਰ ਯਾਰ ਮੈਂ ਫੌਜ 'ਚ ਭਰਤੀ ਹੋ ਗਿਆ ਯਾਰ, ਪੇਪਰ ਦੇ ਕੇ ਆਇਆ ਸੀ।
ਰਹਿੰਦਾ ਨਹੀਂ ਹਜੇ?
ਨਾ ਯਾਰ, ਮੈਂ ਟ੍ਰੇਨਿੰਗ ਤੇ ਜਾਣਾ, ਮੈਨੂੰ ਕੱਲ ਵੀ ਫੋਨ ਆਇਆ ਸੀਗਾ ਤੇ ਹਾਂ, ਮੈਂ ਅੱਜ ਜਾਣਾ ਫਿਰ।
ਅੱਛਾ ਯਾਰ। ਚੱਲ ਵਧੀਆ ਫਿਰ।
ਹਾਂ।
ਰਾਜ ਮਾਰ ਲਈ ਕਿਹੜਾ ਫਿਰ।
ਨਾ ਨਾ, ਕੋਈ ਨਾ ਬਾਈ, ਜ਼ਰੂਰ ਆਊਂਗਾ। ਸਤਿ ਸ਼੍ਰੀ ਅਕਾਲ ਬਾਈ।
ਆਹਾ।
ਸਤਿ ਸ਼੍ਰੀ ਅਕਾਲ, ਠੀਕ ਠਾਕ ਆ?
ਚੰਗਾ ਜੀ। ਹਾਂ ਠੀਕ ਹੈ ਜੀ। ਹਾਂ ਠੀਕ ਹੈ ਜੀ।
ਹੋਰ ਚੱਲੇ ਫਿਰ?
ਹਾਂ ਬਾਈ, ਮੈਂ ਜਾਣਾ ਜੀ ਤੇ ਫੌਜ ਦੇ ਪੇਪਰ ਦਿੱਤੇ ਸੀਗੇ ਜੀ, ਉਹ ਕੱਲ ਫੋਨ ਆਇਆ ਸੀਗਾ ਤੇ ਹੁਣ ਭਰਤੀ ਤੇ ਜਾਣਾ ਮੈਂ।
ਅੱਛਾ, ਦੋ ਕੁ ਦਿਨ ਹੋਰ ਰੁਕ ਜਾਂਦੇ।
ਫਿਰ ਹੁਣ ਜਾਣਾ ਜੀ, ਹੁਣ ਪਰਸੋਂ ਹੀ ਜਾਣਾ ਜੀ, ਹੁਣ ਜਾ ਕੇ ਤਿਆਰੀ ਕਰਨੀ ਹੈ।
ਅੱਛਾ, ਜਾਣਾ ਹੈਗਾ।
ਹਾਂ ਜੀ।
ਦੇਖ ਲਾ ਬੱਬੂ, ਪੜ੍ਹਿਆ ਲਿਖਿਆ ਮੁੰਡਾ, ਨਾਲੇ ਕੰਮ ਵੱਧ ਕਰਦਾ, ਕੁੜੀਆਂ ਵੀ ਕਰਾ ਕੇ ਜਾਂਦਾ।
ਮੈਂ ਤਾਂ ਇਹਨੂੰ ਮੈਂ ਤਾਂ ਆਖਿਆ ਸੀਗਾ ਮਾਮਾ ਵੀ ਕੰਮ ਕਰਿਆ ਕਰੋ, ਉਹ ਵੱਡਾ ਤੁਹਾਡੇ ਵਾਲਾ ਜਮੀ ਨਹੀਂ ਕਰਦਾ ਕੰਮ।
ਉਹ ਤਾਂ ਬਿਲਕੁਲ ਡਿਫਲ ਹੋਇਆ ਪਿਆ ਹੈਗਾ।
ਉਹਦਾ ਪਤਾ ਨਹੀਂ ਕਿੱਥੇ ਕਿੱਥੇ ਨਹੀਂ ਯਾਰ।
ਹਾਂ, ਉਹਨੂੰ ਕੰਮ ਤੇ ਲਾਓ, ਉਹਨੂੰ ਕੰਮ ਤੇ ਲਾਓ ਯਾਰ।
ਠੀਕ ਆ, ਨਾਲੇ ਭਰਤੀ ਹੋ ਗਿਆ, ਨਾਲੇ ਸਾਰੇ ਕੰਮ ਧੰਦੇ ਕਰਦਾ।
ਤੇ ਇੱਕ ਸੱਚ ਬੱਬੂ, ਮੈਂ ਤੈਨੂੰ ਗੱਲ ਦੱਸਾਂ, ਕੱਲ ਜਦੋਂ ਮੈਂ ਉੱਧਰੋਂ ਆਉਂਦਾ ਸੀਗਾ ਨਾ ਤੇ ਆਪਣੇ ਨਾਲ ਬਾਈ ਵੱਡਾ ਜਾਂਦਾ ਸੀਗਾ ਬਾਹਰ ਨੂੰ, ਮੈਂ ਕਿਹਾ ਕਿਵੇਂ ਛੜਿਆ?
ਹਾਂ ਹਾਂ,
ਕਹਿੰਦਾ ਹੁਣ ਮੈਂ ਛੜਾ ਨਹੀਂ ਰਹਿ ਗਿਆ, ਹੁਣ ਤਾਂ ਮੈਂ ਤੈਨੂੰ ਬਰਾਤ ਦਿਖਾਊਂਗਾ, ਕੱਪੜੇ ਕੁੱਪੜੇ ਸੰਭਾਲਾ। ਉਹ ਐਂ ਕਿਵੇਂ ਕਹਿੰਦਾ ਸੀ ਯਾਰ, ਮੈਨੂੰ ਸਮਝ ਨਹੀਂ ਆਈ।
ਅੱਛਾ,
ਚੰਗਾ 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 ਬੱਬੂ ਫਿਰ, ਚੰਗਾ
ਠੀਕ ਹੈ, ਠੀਕ ਹੈ।
ਚੰਗਾ ਚੰਗਾ, ਮਾਰ ਲਈ ਕਿਹੜਾ ਫਿਰ।
ਬਾਈ, ਚੰਗਾ ਮੈਂ ਜਾਂਦਾ ਨਾ ਜ਼ਰੂਰ ਬਾਈ।
ਆ ਵੀ ਉੱਠ ਗਿਆ, ਭੁੱਖਾ ਮਰਦਾ ਹੁਣ ਕੋਈ ਨਹੀਂ ਖੜਦਾ ਇੱਥੇ। ਉਹ ਬੈਠਾ ਕਰਦਾ ਬਾਪੂ ਨਾਲ ਗੱਲ ਗੁੱਲ।
ਹੋਰ ਠੀਕ ਆ ਤੇ ਹੋਰ?
ਠੀਕ ਹੈ, ਹਾਂਜੀ।
ਏ ਬਾਪੂ
ਹਾਂ, ਠੀਕ ਠਾਕ ਆ।
ਕਿੱਧਰ ਗਿਆ ਭੂਆ ਦਾ ਮੁੰਡਾ?
ਉਹ ਤਾਂ ਚਲਾ ਗਿਆ ਪਿੰਡ ਆਪਦੇ।
ਕਿਉਂ?
ਜਾਣਾ ਜੀ ਉਹਨੇ ਭਰਤੀ ਦੀ, ਅਹ, ਹੋ ਗਏ ਸੀ ਉਹ।
ਮੈਂ ਤਾਂ ਬਰਾਤ ਦਿਖਾਉਣੀ ਸੀ ਆਪਦੀ।
ਕਿਹਦੀ ਬਰਾਤ ਆ?
ਮੇਰੀ ਗੱਲ ਆਈ ਨਹੀਂ ਸੀ ਕਿਹੜਾ ਉਹ।
ਉਹ ਤੇਰੀ ਕਿਹੜਾ ਡੋਲਾ ਕਰਦੇ ਆ ਉਹ? ਉਹ ਤਾਂ ਬੱਬੂ ਵਾਸਤੇ ਆਏ ਹੈਗੇ।
ਹੋਰ ਕੀ,
ਛੋਟੇ ਵਾਸਤੇ ਆਈ ਸੀ ਪੁੱਤ।
ਉਹ ਮੈਂ ਤਾਂ ਕਿਹਾ ਮੈਨੂੰ ਕਰਨਾ ਆਇਆ ਕਿਤੇ।
ਉਹ ਤੈਨੂੰ ਕੌਣ ਕਰਦਾ ਹੈਗਾ ਬੁੜੇ ਨੂੰ ਹੁਣ?
ਤੈਨੂੰ ਆਖਿਆ ਸੀ ਮੈਥੋਂ ਪਹਿਲਾਂ ਨਹੀਂ ਲੈਣਾ ਸਭ ਸਭ ਦਾ।
ਉਹ ਜੇ ਤੈਨੂੰ ਪਸੰਦ ਹੀ ਨਹੀਂ ਕੀਤਾ ਅਗਲਾ ਨੇ।
ਪਸੰਦ ਕੋਈ ਦੇਖਣਾ ਫੇਰ ਹੀ ਲੈ ਵਾਪਸ ਪੈਸੇ ਦੇ ਕੋਲ ਬਾਹਰੋਂ ਲੈ ਆਊਗਾ।
ਕਾਹਦੇ ਪੈਸੇ?
ਪੈਸੇ ਹੋਰ ਕਾਹਦੇ ਹੁੰਦੇ ਆ?
ਤੂੰ ਨਰਮਾ ਨਹੀਂ ਵਿਕਿਆ, ਝੋਨਾ ਨਹੀਂ ਵਿਕਿਆ, ਤੈਨੂੰ ਕਾਹਦੇ ਨੋਟ ਦੇ ਦੇ?
ਹੁਣ ਬਾਹਰ ਤੇ ਫੜ ਕੇ ਆਇਆ ਨਾ।
ਐਂ ਕਿਵੇਂ ਯਾਰ ਤੂੰ ਫੜ ਲੇਗਾ?
ਮੈਂ ਤਾਂ ਗਹਿਣੇ ਕਰ ਦੂੰਗਾ, ਮੈਂ ਤਾਂ ਲੈ ਕੇ ਆਉਣਾ ਫਿਰ।
ਤੇਰੀ ਕਹਿੰਦੇ ਭੰਦਾ ਤੇਰੀ ਲੱਤਾਂ ਮੈਂ।
ਮੈਥੋਂ ਕਿੰਨਾ ਚਿਰ ਮੈਂ ਨਹੀਂ ਵਿਆਹ ਕਰਾਉਂਦਾ, ਛੋਟੇ ਨੂੰ ਕਰਾਉਣ ਨਹੀਂ ਦਿੰਦਾ।
ਜਾ ਜਾ, ਭੰਦਾ ਤੇਰੇ ਲੱਤਾਂ ਕਰ ਤੂੰ ਗਹਿਣੇ ਠੀਕ ਹੈ।
ਮੇਰੀ ਵੀ ਟਾਈਮ ਕਰਾ ਕੇ ਮੁੜੂਗਾ ਘਰੇ ਜਦੋਂ ਆਇਆ।
ਦੇਖ ਲਾਂਗੇ ਤੇਰੀ ਹਿੰਡ ਨੂੰ।
ਲੈ ਕੇ ਆਊਂਗਾ ਘਰੇ ਹੁਣ ਮੈਂ।
ਹੈ
ਇੱਥੇ ਸੀ ਯਾਰ।
ਕਿਵੇਂ ਆ ਹੋਰ ਖ- ਠੀਕ ਆ ਸਾਰੇ ਘਰੇ?
ਕਾਹਦੇ ਠੀਕ ਆ, ਸਾਡੇ ਵਾਲਾ ਬਾਪੂ ਛੋਟੇ ਨੂੰ ਵਿਆਹ ਨੂੰ ਫਿਰਦਾ ਹੈ।
ਇਹ ਤਾਂ ਗੱਲ ਗਲਤ ਆ ਯਾਰ, ਵੱਡੇ ਨੂੰ ਛੱਡ ਕੇ। ਹਜੇ ਤੇਰੀ ਉਮਰ ਵੀ ਵੱਧ ਨਹੀਂ ਹੋਈ ਇੰਨੀ ਖਾਸ।
ਹੋਰ ਯਾਰ, ਲੜਕੇ ਮੈਂ ਪੈਸੇ ਦੇ ਪੈਸੇ ਵੀ ਨਹੀਂ ਦਿੰਦਾ ਰੁਪਿਆ।
ਪੈਸੇ ਤਾਂ ਚੱਲ ਕੋਈ ਗੱਲ ਨੀ, ਪੈਸਾ ਕਰ ਲਾਂਗੇ ਯਾਰ, ਤੇਰੀ ਜਾਨ ਨੂੰ ਲੱਡੂਆਂ ਦਾ ਤੁਹਾਡਾ।
ਕਿਵੇਂ ਕਾਕੇ ਜਾਣਾ?
ਆਇਆ ਮੱਗਰ ਕਰੇ।
ਕਿਵੇਂ ਤਾਂ ਆਇਆ?
ਠੀਕ ਹੈ।
ਹਾਂ, ਹੈਗਾ ਘਰੇ ਤਾਂ।
ਆ ਚੱਲ ਗਏ ਫਿਰ।
ਕਿਵੇਂ ਆ?
ਕੰਮ ਹੈ।
ਅੱਛਾ, ਇਹ ਜਿਹਾ ਕੰਮ ਹੋ ਗਿਆ, ਚੱਲ ਫਿਰ।
ਹਾਂ, ਕਿਵੇਂ ਵੀ ਜੇ?
ਠੀਕ ਹੈ ਜੀ।
ਅੱਜ ਬਹਿ ਜਾਓ।
ਆ ਦੇਖ ਲੈ ਬਾਪੂ, ਆਪਣੇ ਨਾਲ ਅੱਡਿਆਂ ਤੇ ਗੱਲਾਂ ਹੋਣ ਲੱਗ ਗਈਆਂ ਆਪਣੇ ਵਾਲੀਆਂ ਤਾਂ।
ਹਾਂ, ਕੀ ਗੱਲ ਕੀ ਗੱਲ ਹੋ ਗਈ?
ਲੋਕ ਪਤਾ ਹੀ ਕਹਿੰਦੇ ਆ, ਕਹਿੰਦੇ ਕਿ ਵੱਡੇ ਨੂੰ ਛੱਡ ਕੇ ਛੋਟੇ ਦਾ ਨਾ ਕਰੋ, ਪਹਿਲਾਂ ਵੱਡੇ ਦਾ ਰਿਸ਼ਤਾ ਕਰੋ ਅਗੇ।
ਹਾਂ, ਉਹ ਲੋਕਾਂ ਨੂੰ ਕੀ ਕਹਿਣਾ, ਅਸੀਂ ਆਪਦਾ ਘਰ ਦੇਖਣਾ ਹੈਗਾ। ਕੰਮ ਨਹੀਂ ਕਰਦਾ, ਧੰਦਾ ਨਹੀਂ ਕਰਦਾ, ਉਹਦਾ ਕਿਵੇਂ ਕਰ ਦਈਏ ਰਿਸ਼ਤਾ?
ਉਹ ਤਾਂ ਮੈਂ ਤੈਨੂੰ ਦੱਸਤੀ ਗੱਲ, ਇੱਕ ਦੋ ਦਿਨਾਂ 'ਚ ਤਾਂ ਉਹਨੇ ਚੰਨ ਚਾੜਿਆ ਲੈ।
ਐਂ ਕਿਵੇਂ ਚੰਦ ਚਾੜ ਦੂਗਾ? ਗਿੱਟੇ ਨਾ ਭੰਨ ਦਿਆਂਗੇ ਉਹਦੇ।
ਆ ਤਾਏ ਨੂੰ ਪੁੱਛ ਲਾ,
ਮੈਂ ਖੁੰਡਾ ਦੇਖਿਆ।
ਤਾਏ ਨੂੰ ਪੁੱਛ ਲਾ ਉਹ ਤਾਂ।
ਉਹ ਤਾਂ ਬਈ ਗਿਆ ਪੈਸੇ ਲੈ ਕੇ,
ਅੱਛਾ, ਪੈਸੇ ਲੈ ਕੇ ਨਿਕਲ ਗਿਆ।
ਪੈਸੇ ਲੈ ਕੇ ਨਿਕਲ ਗਿਆ ਉਹ।
ਕੋਈ ਨਹੀਂ, ਆਊਗਾ ਤਾਂ ਘਰੇ ਹੀ ਵੜੂਗਾ।
ਹਾਂ ਹਾਂ ਹਾਂ, ਪੈ- ਪੈਸੇ ਲੈ ਕੇ ਗਿਆ ਉਹ।
ਗਿੱਟੇ ਭੰਨ ਦਿਆਂਗੇ ਉਹਦੇ। ਚੱਲ ਕੋਈ ਨਹੀਂ, ਦੇਖਦੇ ਆ ਕਿਹਨੇ ਕਰਦਾ ਬਦਮਾਸ਼ੀ।
ਹਾਂ ਹਾਂ ਹਾਂ।
ਬੱਬੂ ਓਏ, ਉਹ ਦੇਖੀ ਮਾੜਾ ਬਾਹਰ ਕੌਣ ਖੜਕਾਈ ਜਾਂਦਾ?
ਹਾਂ ਬਾਪੂ, ਕਿਹੜਾ ਆ ਗਿਆ ਹੁਣ? ਕੰਮ ਵੀ ਨੀ ਇੱਕ ਤਾਂ ਕਰ ਦਿੰਦੇ ਯਾਰ।
ਉਹ ਦੇਖ ਲੈ ਕੌਣ ਹੈ।
ਅੱਜ ਤੈਨੂੰ ਘਰ ਦੱਸ ਗਿਆ ਓਏ।
ਕੌਣ ਹੈ ਮੁੰਡਿਆ?
ਆ ਚਾਰ ਤਾਂ ਜਾਂਦਾ
ਕੀ ਹੋ ਗਿਆ?
ਆ ਦੀਦਾ ਨਹੀਂ।
ਘਰ ਤਾਂ ਬਹੁਤ ਵੱਡਾ,
ਹਾਂ, ਆਪਣੀ ਹੈ ਸਾਰਾ ਕੁਛ।
ਆ ਜਾਂਦੇ।
ਪਸ਼ੂ ਵੀ ਬੰਨੇ ਹੋਏ ਆ।
ਬਸ ਤੂੰ ਕੀ ਲੈਣਾ, ਸਾਰਾ ਕੰਮ ਮੈਂ ਹੀ ਕਰਨਾ, ਟੈਨਸ਼ਨ ਨਾ ਲੈ। ਪਹਿਲੀ ਬੈਠ ਕੇ ਖਾਈ।
ਇਹ ਕੌਣ ਨੇ?
ਇਹ ਬਾਪੂ ਜੀ, ਇਹ ਭਾਈ ਹੈ।
ਰੁਕ ਰੁਕ ਜਿਓ ਭਾਈ। ਇਹ ਕੌਣ ਆ? ਮੇਰੀ ਹੱਥ ਲਾਈ ਜਾਂਦੇ ਮੇਰੇ।
ਇਹ ਨੋਆ ਬਾਪੂ ਤੇਰੀ।
ਤੂੰ ਦੱਸਿਆ ਤਾਂ ਹੈ ਨਹੀਂ।
ਮੈਂ ਤੈਨੂੰ ਦੱਸ ਕੇ ਤਾਂ ਗਿਆ ਸੀ ਕਿ ਪਹਿਲਾਂ ਵੱਡੇ ਦਾ ਹੋਊ, ਛੋਟੇ ਦਾ ਫੇਰ ਹੋਊ।
ਕੀ ਦੱਸ ਕੇ ਗਿਆ ਸੀ?
ਤੂੰ ਕਰਿਆ ਨਹੀਂ, ਮੈਂ ਆਪਦੀ ਮਰਜ਼ੀ ਨਾਲ ਕਰਾ ਲਿਆ।
ਚੰਗਾ, ਕਰੀ ਜਾਓ ਮਰਜ਼ੀਆਂ, ਮੈਂ ਕੀ ਲੈਣਾ। ਆਪਦੀ ਮਰਜ਼ੀ ਕਰਦੇ ਆ, ਨਾ ਕਿਸੇ ਨੂੰ ਪੁੱਛਣਾ ਨਾ ਕਰਨਾ।
ਆਇਆ ਜੇ ਭੌਂਕੀ ਜਾਂਦਾ ਤਾਂ। ਆਇਆ, ਪਾਣੀ ਲਿਆਵਾਂ?
ਲਿਓ।
ਮੈਂ ਲਿਆਉਣਾ ਪਾਣੀ। ਆ ਲਓ। ਬਾਪੂ ਦੀ ਗੱਲ ਤੇ ਧਿਆਨ ਬਾਹਲਾ ਦੇਣਾ, ਉਹ ਤਾਂ ਐਵੇਂ ਭੌਂਕੀ ਜਾਂਦਾ। ਇਹ ਮੱਚਦੇ ਐ, ਟੈਨਸ਼ਨ ਨਾ ਲੈ, ਹਾਂ, ਆਪੇ ਹੀ ਕਰ ਦੂੰਗਾ ਮੈਂ।
ਚੱਲ ਮੈਂ ਕੀ ਲੈਣਾ, ਮੈਨੂੰ ਭੁੱਖ ਲੱਗੀ ਆ, ਤੁਸੀਂ ਰੋਟੀ ਬਣਾ ਲਿਓ।
ਤੁਸੀਂ ਬੈਠੋ, ਦੋ ਮਿੰਟਾਂ 'ਚ ਹੀ ਬਣਾ ਕੇ ਲਿਆਇਆ ਮੈਂ। ਪਰੌਂਠੇ ਖਾਣੇ?
ਹਾਂਜੀ।
ਲਿਆਇਆ ਦੋ ਮਿੰਟਾਂ 'ਚ ਬਣਾ ਕੇ। ਲੈ ਚਾਹ ਬਣਾ ਲੈ।
ਮੈਨੂੰ ਤਾਂ ਨਹੀਂ ਬਣਾਉਣੀ ਆਉਂਦੀ।
ਚੱਲ ਚਾਹ ਮੈਂ ਬਣਾ, ਰੋਟੀ ਬਣਾ ਲਈ।
ਮੈਨੂੰ।
ਰੋਟੀ ਵੀ ਨਹੀਂ ਬਣਾਉਣੀ ਆਉਂਦੀ।
ਹੋਰ ਕੀ ਹੋਇਆ ਤੈਨੂੰ?
ਚੌਲ ਹੀ ਆਉਂਦੇ ਆ ਮੈਨੂੰ ਤਾਂ ਬਣਾਉਣੇ।
ਅੱਛਾ ਜੀ।
ਤੁਸੀਂ ਤਾਂ ਆਪ ਹੀ ਤਾਂ ਕਿਹਾ ਸੀ ਵੀ ਸਾਰਾ ਕੰਮ ਮੈਂ ਹੀ ਕਰੂੰਗਾ, ਤੂੰ ਤਾਂ ਬੈਲੀ ਬੈਠੀ ਖਾਈ।
ਨਾ ਤੂੰ ਜਾਓਗੇ ਨਾ ਕੁਛ?
ਨਾ।
ਅੱਛਾ ਯਾਰ, ਲੱਗਦਾ ਮਿੱਤਰਾ ਪੰਗੇ ਹੀ ਲੈ ਲਿਆ। ਇਹ ਅੱਗੇ ਚਾਹ ਬਣਾ ਕੇ ਫਿਰ ਰੋਟੀ ਬਣਾਉਣੀ ਪਊ। ਆ ਲੈ, ਤੱਤੀ ਤੱਤੀ ਚਾਹ ਹੈ। ਬਾਰਾਂ ਕੁ ਵਜੇ ਧੁੱਪ ਚ।
ਹਾਂਜੀ।
ਤੈਨੂੰ ਬਹੁਤ ਵੱਡਾ ਚੜ ਗਿਆ ਨਾ।
ਮੈਨੂੰ ਇੱਕ ਟੱਚ ਫੋਨ ਲਿਆ ਦਿਓ।
ਟੱਚ ਤੇ ਕਰਨਾ ਲੈ ਲੈ ਮੇਰੇ ਵਾਲਾ ਕਿੱਧਰ ਗਿਆ?
ਜੱਟ ਮਸਨੀ ਕਟੋਰਾ ਲੱਭਿਆ, ਦੇਖੋ ਤਾਂ ਸਹੀ ਨੀ ਚੌਰਾ ਫਿਰੇ ਫੱਬਿਆ।
ਆ ਲੈ।
ਮੈਂ ਰੀਲ ਬਣਾ ਕੇ ਇੰਸਟਾਗ੍ਰਾਮ ਤੇ ਪਾਇਆ ਕਰਨੀ ਆ।
ਔਰ ਰੀਲਾਂ ਆਪਣੇ ਵਾਧੂ ਪਿਆ, ਡੈਕ ਪਿਆ, ਉਹ ਚ ਪਾ ਕੇ ਸੁਣ ਲਿਆ ਕਰ। ਅੰਦਰ ਕਮਰਾ ਭਰਿਆ ਬੈਠ ਕੇ।
ਉਹ ਝੱਡੂ ਆਹ ਰੀਲਾਂ ਦੀ ਗੱਲ ਨਹੀਂ ਕਰਦੀ ਮੈਂ, ਇੰਸਟਾ ਤੇ ਵੀਡੀਓ ਬਣਾ ਕੇ ਪਾਉਣੀ ਹੁੰਦੀ ਆ।
ਹੋਰ? ਅੱਛਾ, ਉਹ ਮੋਬਾਈਲ 'ਚ ਪੈਂਦੀ ਹੈ।
ਹਾਂ।
ਇੱਕ ਤਾਂ ਮੋਬਾਈਲ ਆ ਇੱਕ ਇੰਸਟਾ ਲਿਆ ਨਾਲ।
ਟੱਚ ਫੋਨ ਹੀ ਲਿਆਉਣਾ, ਇੱਕ ਐਪ ਆ ਇੰਸਟਾਗ੍ਰਾਮ।
ਅੱਛਾ, ਸਾਨੂੰ ਤਾਂ ਇਹਦੇ ਬਾਰੇ ਜਾਣਕਾਰੀ ਨਹੀਂ।
ਹਾਂ ਜਿਹੜੇ
ਆ ਕਲਾਸ ਬੜਾ ਚਾਹ ਕਰਕੇ ਲਿਆ ਕੇ ਦੇਵਾਂ। ਮੈਂ ਜਾਣਾ ਹੁਣ ਚੰਗਾ।
ਹਾਂ, ਲਿਆ ਦੇ ਲਿਆ ਦੇ, ਛੇਤੀ ਮੁੜਾਈ ਜਦੋਂ ਉੱਥੇ ਆ ਉਤਰਾ ਵੀ।
ਬਸ ਆ ਗਿਆ। ਹੈਲੋ, ਚਲੋ ਮੋਬਾਈਲ ਠੀਕ ਹੈ।
ਹਾਂ ਠੀਕ ਹੈ, ਇਹੀ ਚਾਹੀਦਾ ਸੀ।
ਠੀਕ ਹੈ, ਪੰਦਰਾਂ ਹਜ਼ਾਰ ਲੱਗ ਗਿਆ। ਮੈਂ ਗੋਆ ਇਸ ਟਾਈਮ ਆ ਚੰਗਾ।
ਠੀਕ ਹੈ ਜੀ।
ਲੱਗਦਾ ਮਿੱਤਰਾ ਪੰਗੇ ਹੀ ਲੈ ਲਿਆ। ਵਧੀਆ ਐਸ਼ ਕਰਦਾ ਜੀ। ਮੈਂ ਤਾਂ ਕਹਿੰਦਾ ਕੀ ਰਹਿਣਾ ਵਿਆਹ ਕਰਾ ਕੇ, ਉਹ ਨਵੀਂ ਪੰਗਾ ਸ਼ਾਇਦ ਹੋ ਗਿਆ।
ਜਵਾਕ ਜਿਹਾ ਕੀ ਲੱਛਣ ਕਰਦਾ, ਆਪ ਗੋਹਾ ਕੂੜਾ ਸਿੱਟੀ ਜਾਂਦਾ ਉਧਰ, ਆਪ ਗਾਣੇ ਤੇ ਡਾਂਸ ਕਰੀ ਜਾਂਦੇ ਆ। ਮੈਂ ਤਾਂ ਦੇਖਿਆ ਨਹੀਂ ਕਹੇ ਜਿਹੇ ਵਿਆਹ ਅੱਜ ਕੱਲ੍ਹ ਹੋਏ ਆ। ਚਲ ਆਪਾਂ ਨੂੰ ਕੀ ਖਾਣ ਦੇ ਧੱਕੇ ਕਰੀ ਜਾਣ ਗੋਹਾ ਕੂੜਾ, ਆਪਾਂ ਨੂੰ ਦੋ ਫੁਲਕੇ ਮਿਲ ਜਾਂਦੇ ਆ, ਖਾ ਲਿਆ ਕਰਾਂਗੇ। ਚਲੋ ਚੱਲਦੇ ਆ, ਸੱਤ ਮਾਰਦੇ ਗੇੜਾ।
ਮਾਂ ਦਾ ਪੁੱਤਾ ਮਾਰੇਗੀ, ਬਾਪੂ ਵੀ ਦੇਊ ਗਾਲਾਂ ਹੁਣ ਤੇ ਘਰ ਜਮੀ ਹੋ ਗਿਆ। ਪੰਗੇ ਹੀ ਲੈ ਲਿਆ।
ਉਹ ਕੀ ਗੱਲ ਹੋ ਗਿਆ? ਹੁਣ ਤਾਂ ਰੰਗ ਭਾਗ ਲੱਗਿਆ, ਵਹੁਟੀ ਵੀ ਆ ਗਈ, ਹੁਣ ਕਿਉਂ ਸਿਰ ਫੜੀ ਬੈਠਾ?
ਉਹ ਕਾਹਦੀ ਬੋਡੀ ਬਾਪੂ, ਉਹ ਤਾਂ ਘਰ-ਬਾਰ ਸਾਰੀ ਲੁੱਟ ਕੇ ਲੈ ਗਈ।
ਕੀ ਕਹੀ ਜਾਂਦਾ?
ਉਹ ਤਾਂ ਲੁੱਟ ਕੇ ਲੈ ਗਈ, ਪਤਾ ਨਹੀਂ ਸਾਰਾ ਸੋਨਾ ਸੋਨਾ ਲੈ ਗਈ, ਪੈਸੇ ਪੂਸੇ।
ਉਹ ਕੰਜਰਾ, ਤੈਨੂੰ ਪਹਿਲਾਂ ਬਥੇਰਾ ਸਮਝਾਇਆ ਸੀ, ਨਾ ਇਹ ਪੰਗੇ ਲੈ, ਨਾ ਪੰਗੇ ਲੈ, ਤੇਰੀ ਉਮਰ ਥੋੜਾ ਸੀ ਵਿਆਹ ਵਾਲੀ।
ਉਹ ਮੈਂ ਤਾਂ ਇਹ ਮਿੰਟ ਚ ਵਿਆਹ ਕਰਾ ਬੈਠਾ।
ਤਾਂ ਤੇਰੀ ਹਿੰਡ ਦੇ ਕਰਤਾ ਝੁੱਗਾ ਚੌੜ।